ਵਿੱਚ ਬੈਠੀ ਸਾਧ ਸੰਗਤ ਜੀ, ਅੱਜ ਆਪਾਂ ਮਹਾਂਪੁਰਸ਼ ਸੰਤ ਮਹਾਰਾਜ ਸੰਤ ਕਰਮ ਸਿੰਘਾਂ ਸਿੰਘ ਜੀ ਦੀ ਮਿੱਠੀ ਤੇ ਪਿਆਰੀ ਯਾਦ ਮਨਾ ਰਹੇ ਹਾਂ। ਸੰਤ ਮਹਾਰਾਜ ਕਿਸ਼ਨ ਸਿੰਘ ਹਜ਼ੂਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠੇ ਸੰਤ ਕਰਮ ਸਿੰਘ ਜੀ ਤੇ ਹੋਰ ਸੰਗਤ ਵੀ ਬੈਠੀ ਸੀ। ਸੰਤ ਕਿਸ਼ਨ ਸਿੰਘ ਮਹਾਰਾਜ ਜੀ ਕਹਿੰਦੇ, ਗਿਆਨੀ ਜੀ ਤੂੰ ਹੈ ਕੌਣ? ਉਹ ਕੋ ਉਹ ਕਿਹੜੀ ਚੀਜ਼ ਹੈ? ਕਹੋ ਕਬੀਰੇ ਰਾਮ ਕੀ ਅੰਸ, ਜਸ ਕਾਗਦ ਪਰ ਮਿਟੇ ਨ ਮੰਸ। ਉਹ ਕਿਹੜੀ ਚੀਜ਼ ਹੈ? ਹਜ਼ੂਰ ਮਹਾਰਾਜ ਜੀਆਂ ਨੇ ਫਰਮਾਨ ਕੀਤਾ, ਕਬੀਰ ਸਾਹਿਬ ਦਾ ਸ਼ਬਦ, ਨਾ ਉਹ ਮਾਨਸ ਨਾ ਉਹ ਦੇਉ, ਨੈ ਜਤੀ ਕਹਾਵੈ ਸੇਉ। ਨਾ ਇਹ ਮਨੁੱਖ ਹੈ, ਨਾ ਦੇਵਤਾ ਹੈ, ਨਾ ਜਤੀ ਹੈ, ਨਾ ਸ਼ਿਵ ਸ਼ਿਵ ਸੇਵਕ ਸ਼ਿਵ ਦਾ ਪੁਜਾਰੀ ਹੈ। ਨਾ ਜਤੀ ਕਹਾਵੈ ਸੇਉ, ਨੈ ਜੋਗੀ ਨੈ ਅਵਧੂਤਾ, ਅਵਧੂਤਾ ਨੈ ਜੋਗੀ ਹੈ ਨਾ ਅਵਧੂਤ ਹੈ, ਨਾ ਇਸ ਮਾਏ ਨਾ ਕਾਹੂ ਪੂਤਾ। ਗਿਆਨੀ ਜੀ, ਨਾ ਇਸ ਦੀ ਮਾਂ ਹੈ, ਨਾ ਇਹ ਕਿਸੇ ਦਾ ਪੂਤ ਪੁੱਤ ਹੈ। ਫਿਰ ਹੈ ਕੌਣ? ਇਸ ਮੰਦਰ ਮੈਂ ਕੌਣ ਵਸਾਈ, ਤਾਂ ਕਾ ਅੰਤ ਨਾ ਕਿਨਹੂ ਪਾਈ। ਇਹ ਸਰੀਰ ਰੂਪੀ ਮੰਦਰ ਦੇ ਵਿੱਚ ਕੌਣ ਵਸਦਾ ਹੈ, ਕੌਣ ਚੇਸ਼ਟਾ ਕਰਦਾ ਹੈ? ਇੱਥੇ ਫਰਮਾਨ ਹੈ, ਇਸ ਮੰਦਰ ਮੈਂ ਕੌਣ ਵਸਾਈ, ਇਸ ਮੰਦਰ ਮੈਂ ਕੌਣ ਵਸਾਈ। ਇਸ ਮੰਦਰ ਮੈਂ ਕੌਣ ਵਸਾਈ, ਤਾਂ ਕਾ ਅੰਤ ਨਾ ਕਿਨਹੂ ਪਾਈ। ਉਸ ਦਾ ਕੋਈ ਅੰਤ ਨਾ ਪਾ ਸਕਿਆ ਸਾਧੂ ਮਹਾਤਮਾ ਬ੍ਰਹਮ ਗਿਆਨੀ ਤਤਵੇਤੇ ਤੋਂ ਬਿਨਾਂ।
ਇਸ ਮੰਦਰ ਮੈਂ ਕੌਣ ਵਸਾਈ, ਤਾਂ ਕਾ ਅੰਤ ਨ ਕਿਨਹੂ ਪਾਈ। ਨ ਹੈ ਗਿਰਹੀ ਨ ਗ੍ਰਸਤੀ ਹੈ, ਨ ਹੈ ਗਿਰਹੀ ਨ ਸੰਨਿਆਸੀ ਨਾ ਸੰਨਿਆਸੀ ਹੈ, ਨ ਹੈ ਰਾਜ ਨਾ ਭੀਖ ਮਗਾਸੀ। ਨਾ ਇਹ ਰਾਜਾ ਹੈ ਨਾ ਭਿਖਾਰੀ ਹੈ। ਹੈ ਕੌਣ? ਨਾ ਇਹ ਰਾਜ ਨਾ ਭੀਖ ਮਗਾਸੀ, ਨ ਇਸ ਪਿੰਡ ਨਾ ਰਗਤੂ ਰਾਤੀ, ਨ ਹੈ ਬ੍ਰਾਹਮਣ ਨ ਹੈ ਪਾਤੀ। ਨਾ ਇਸ ਦਾ ਕੋਈ ਪਿੰਡ ਸਰੀਰ ਹੈ, ਨਾ ਰਗਤੂ ਰਕਤ ਹੈ, ਨਾ ਬ੍ਰਾਹਮਣ ਹੈ ਨਾ ਖੱਤਰੀ ਹੈ। ਨਾ ਇਹ ਤਪਾ ਕਹਾਵੇ ਸੇਖ, ਨਾ ਇਹ ਤਪਾ ਹੈ ਨਾ ਸੇਖ ਹੈ। ਨਾ ਇਹ ਜੀਵੇ ਨਾ ਮਰਤਾ ਦੇਖ, ਨਾ ਇਹ ਜਿਉਂਦਾ ਹੈ ਨਾ ਮਰਦਾ ਹੈ। ਫਿਰ ਹੈ ਕੌਣ ਇਹ? ਇਸ ਮਰਤੇ ਕੋ ਜੇ ਕੋ ਰੋਵੈ ਸੋ ਰੋਏ ਸੋ ਜੋ ਆਪਣੀ ਪਤ ਖੋਵੈ। ਇਸ ਮਰਦੇ ਨੂੰ ਜੇ ਕੋਈ ਰੋਂਦਾ ਹੈ ਤਾਂ ਆਪਣੀ ਪਤ ਖੋ ਲੈਂਦਾ ਹੈ। ਫਿਰ ਗੁਰੂ ਫਿਰ ਕਹਿੰਦੇ, ਗੁਰ ਪ੍ਰਸਾਦ ਮੈਂ ਡਗਰੂ ਪਾਇਆ, ਜਨਮ ਮਰਨ ਦੋਹੂ ਮਿਟਾਇਆ। ਸੰਤ ਮਹਾਰਾਜ ਜੀ ਕਹਿੰਦੇ ਕਿਰਪਾ ਕੀਤੀ, ਰਾਹ ਦੱਸਿਆ ਡਗਰੂ, ਗੁਰ ਪ੍ਰਸਾਦ ਮੈਂ ਡਗਰੂ ਪਾਇਆ। ਗੁਰੂ ਸਾਹਿਬ ਨੇ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਸ਼ਬਦ ਤੇ ਸੁਰਤ ਦਾ ਮਿਲਾਪ ਕੀਤਾ, ਜਨਮ ਮਰਨ ਦੋਹੂ ਮਿਟਾਇਆ। ਇਹ ਮਹਾਂਪੁਰਸ਼ਾਂ ਨੇ ਆਪਣਾ ਜਨਮ ਮਰਨ ਦੋਹੀ ਮਿਟਾ ਲਿਆ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਸਾਰੇ ਹੀ ਗੱਜ ਵੱਜ ਕੇ ਬੋਲੋ, ਗੁਰ ਪ੍ਰਸਾਦ ਮੈਂ ਡਗਰੂ ਪਾਇਆ, ਜਨਮ ਮਰਨ ਦੋਹੂ ਮਿਟਾਇਆ। ਗੁਰ ਪ੍ਰਸਾਦ ਮੈਂ ਡਗਰੂ ਪਾਇਆ, ਗੁਰ ਪ੍ਰਸਾਦ ਮੈਂ ਡਗਰੂ ਪਾਇਆ। ਜਨਮ ਮਰਨ ਦੋ ਮਿਟਾਇਆ, ਜਨਮ ਮਰਨ ਦੋ ਮਿਟਾਇਆ।
ਜਨਮ ਮਰਨ ਦੋਹੂ ਮਿਟਾਇਆ, ਜਨਮ ਮਰਨ ਦੋਹੂ ਮਿਟਾਇਆ। ਕਹੁ ਕਬੀਰ ਇਹ ਰਾਮ ਕੀ ਅੰਸ, ਕਹਿਤ ਕਬੀਰ ਇਹੋ ਰਾਮ ਕੀ ਅੰਸ। ਕਹਿਤ ਕਬੀਰ ਇਹੋ ਰਾਮ ਕੀ ਅੰਸ, ਕਹਿਤ ਕਬੀਰ ਇਹੋ ਰਾਮ ਕੀ ਅੰਸ। ਜਸ ਕਾਗਦ ਪਰ ਮਿਟੇ ਨ ਮਾਂਸ, ਜਸ ਕਾਗਦ ਪਰ ਮਿਟੇ ਨ ਮਾਂਸ। ਕਹਿਤ ਕਬੀਰ ਮੈਂ ਡਗਰੂ ਪਾਇਆ, ਜਨਮ ਮਰਨ ਦੋਹੂੰ ਮਿਟਾਇਆ। ਸੰਤ ਕਰਮ ਸਿੰਘ ਮਹਾਰਾਜ ਜੀਆਂ ਦਾ ਜਨਮ ਮਰਨ ਹਜ਼ੂਰ ਮਹਾਰਾਜ ਜੀਆਂ ਨੇ ਦੋਨੇ ਹੀ ਕੱਟ ਦਿੱਤੇ। ਕਹੋ ਕਬੀਰੇ ਰਾਮ ਕੀ ਅੰਸ, ਜਸ ਕਾਗਦ ਪਰ ਮਿਟੇ ਨ ਵੰਸ। ਗੁਰਮੁਖ ਪਿਆਰਿਓ, ਇਹ ਮਹਾਂਪੁਰਸ਼ਾਂ ਦੀ ਦੇਣ ਹੈ ਬ੍ਰਹਮ ਗਿਆਨੀ ਤਤਵੇਤਿਆਂ ਦੀ। ਜੇ ਕਿਰਤ ਕੀਰਤਨ ਕਰਦੇ ਕੋਲੋਂ ਕਿਸ ਦੇ ਮਨ ਨੂੰ ਠੇਸ ਪਹੁੰਚੀ ਤਾਂ ਮਾਫ ਕਰਨਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।